ਹੁਣ ਤਾਂ ਸਮਾਂ ਉਹ ਪੁਰਾਣਾ ਜਿਹੜਾ ਲੰਘ ਗਿਆ, ਹੁਣ ਘੋੜਸਵਾਰ ਦੀ ਕੀ ਲੋੜ ਹੈ, ਹੁਣ ਆਹ ਸ਼ਸਤਰ ਰੱਖਣ ਦੀ ਕੀ ਲੋੜ, ਹੁਣ ਤਾਂ ਕਲਮ ਦਾ ਦੌਰ ਹੈ।
ਕਲਮ ਦਾ ਦੌਰ ਆ, ਕਲਮ ਦਾ ਨਹੀਂ ਦੌਰ।
ਜੀ
ਖਾਲਸੇ ਪੰਥ ਨੂੰ ਮਹਾਰਾਜ ਨੇ ਬਖਸ਼ਿਆ ਵਾ, ਇਹ ਸ਼ਾਂਤੀ ਦਾ ਪ੍ਰਤੀਕ ਆ।
ਜੀ ਜੀ
ਜਿਹੜਾ ਖਾਲਸਾ ਪੰਥ ਦਾ ਇਹ ਮਹਾਰਾਜ ਦੇ ਰਵਾਇਤੀ ਸ਼ਸਤਰ ਆ ਨਾ, ਇਹਦੀ ਚੜ੍ਹਦੀ ਦੇਗ ਤੇਗ ਫਤਿਹ ਹੋਣੀ ਆ।
ਹਾਂ, ਵਾਹ।
ਘੋੜਿਆਂ ਤੋਂ ਬਿਨਾਂ ਗੁਰੂ ਕਾ ਖਾਲਸਾ ਜਿਹੜਾ ਨਾ ਉਹ ਕਦੀ ਸੋਭਾ ਨਹੀਂ ਪਾਉਂਦਾ। ਗੱਡੀਆਂ ਮੋਟਰਾਂ ਸਮਾਂ ਜਿਹੜਾ ਉਹ ਬਦਲਦਾ ਰਹਿੰਦਾ, ਸਮਾਜ ਬਦਲਦਾ ਰਹਿੰਦਾ, ਪਰ ਇਹ ਜੁਗੋ ਜੁਗ ਟਲਦਾ ਰਹੂਗਾ ਜੋ ਕਲਗੀਆਂ ਵਾਲੇ ਪਾਤਸ਼ਾਹ ਦੇ ਹੁਕਮ ਨੂੰ ਖਾਲਸਾ ਕਮਾ ਰਿਹਾ।
ਹਾਂਜੀ,
ਨਹੀਂ, ਲੋਕ ਤਾਂ ਹੁਣ ਵੱਡੀਆਂ ਵੱਡੀਆਂ ਗੱਡੀਆਂ ਰੱਖਦੇ ਨੇ ਲੋਕ, ਗੱਡੀ ਆਪਾਂ ਨੂੰ ਅਜੇ ਵੀ ਘੋੜਿਆਂ ਤੇ ਹੀ।
ਮੈਂ ਨਾ ਭਾਵੇਂ ਸਾਡੇ ਕੋਲ ਵੀ ਗੱਡੀਆਂ ਕਿ ਘੋੜੇ ਕਿਉਂ ਆ? ਹੱਦ ਹੋ ਗਈ ਆ।
ਨਹੀਂ ਨਹੀਂ, ਹਾਂ ਹਾਂ।
ਗੱਡੀਆਂ ਵੀ ਆ, ਘੋੜੇ ਰੱਖਣੇ ਮਹਾਰਾਜ ਦੇ, ਰਾਖੀ ਰੱਖਣੇ ਮਹਾਰਾਜ ਦਾ ਹੁਕਮ ਆ।
ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਦੇ ਸਿੰਘ ਸਾਡੇ ਨਾਲ ਮੌਜੂਦ ਨੇ, ਕਰਦੇ ਗੱਲਾਂ ਬਾਤਾਂ। ਬਾਬਾ ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ
ਆ ਜਿਸ ਤਰ੍ਹਾਂ ਰੰਗ ਵਿੱਚ ਰੰਗਿਆ ਅੱਜ ਖਾਲਸਾਈ ਰੰਗ ਦੇ ਵਿੱਚ ਪੂਰਾ ਮੈਦਾਨ, ਕੁਝ ਕਹਿਣਾ ਚਾਹੋਗੇ?
ਹਾਂਜੀ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਗੁਰਪੁਰਬ ਸ਼ਤਾਬਦੀ ਚੜ੍ਹਦੀ ਕਲਾ ਦੇ ਨਾਲ ਖਾਲਸਾ ਪੰਥ ਨੇ ਮਨਾਈ ਹੈ।
ਜੀ।
ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਵੀ ਗੁਰਿਆਈ ਦਿਵਸ ਸੀ ਸਾਢੇ ਚਾਰ ਸੌ ਸਾਲਾ, ਉਹ ਵੀ ਖਾਲਸੇ ਪੰਥ ਨੇ ਚੜ੍ਹਦੀ ਕਲਾ ਮਨਾਈ ਹੈ।
ਹੂੰ ਹੂੰ
ਇਹ ਸਾਲਾਨਾ ਜੋੜ ਮੇਲਾ ਭਾਦਰੋਂ ਦੀ ਪੂਰਨਮਾਸ਼ੀ ਨੂੰ ਹਰ ਸਾਲ ਮਨਾਇਆ ਜਾਂਦਾ ਹੈ ਕਿ ਸਾਢੇ ਚਾਰ ਸੌ ਸਾਲਾ ਸੀ।
ਹੂੰ
ਤੋ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ,
ਪੁਰਾਤਨਤਾ ਬਾਰੇ ਕੁਝ ਦੱਸੀਏ, ਜਿਸ ਤਰ੍ਹਾਂ ਨਿਹੰਗ ਸਿੰਘ ਘੋੜਸਵਾਰ ਜਾਂ ਆਪਣਾ ਗੱਤਕਾ ਪਾਰਟੀਆਂ।
ਇਹ ਮਹਾਰਾਜ ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ।
ਜੀ।
ਉਸ ਵੇਲੇ ਤੋਂ ਨਿਹੰਗ ਸਿੰਘਾਂ ਦੀ ਫੌਜ ਸਾਜੀ ਤੇ ਮਹਾਰਾਜ ਨੇ ਕਿਹਾ ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ, ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ।
ਜੀ। ਜੀ, ਵਾਹ, ਹਾਂ
ਮਹਾਰਾਜ ਦਸਵੇਂ ਪਾਤਸ਼ਾਹ ਨੇ ਨਿਹੰਗ ਸਿੰਘਾਂ ਦੀ ਫੌਜ ਸਾਰੀ ਸਾਜੀ ਹੈ।
ਜੀ,
ਤੇ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਦਲ ਬਾਬਾ ਬਿਧੀ ਚੰਦ ਸਾਹਿਬ, ਉਹਨਾਂ ਦੇ ਮੁਖੀ ਜਿਹੜੇ ਹੋਏ ਸੀ ਬਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ, ਉਹਨਾਂ ਦੇ ਹੋਏ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਅਵਤਾਰ ਸਿੰਘ ਜੀ ਸਿੱਖ ਪੰਥ ਵਿੱਚ ਸਾਰੇ ਆਲ ਵਿੱਚ ਸਿੱਖੀ ਦਾ ਪ੍ਰਚਾਰ ਕਰੇ ਜੋ ਮਹਾਰਾਜ ਨੇ ਡਿਊਟੀ ਲਾਈ ਹੈ।
ਹਾਂ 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 ਜੀ ਜੀ ਜੀ।
ਹੋਰ ਪੁੱਛੋ ਕੀ ਪੁੱਛਣਾ?
ਕੋਈ ਸੰਗਤਾਂ ਨਾ ਵਿਚਾਰ ਕਰਦੀਆਂ ਫੇਸਬੁੱਕ ਤੇ ਜਾਂ ਨੈਟ ਤੇ ਕਿ ਹੁਣ ਤਾਂ ਸਮਾਂ ਉਹ ਪੁਰਾਣਾ ਜਿਹੜਾ ਲੰਘ ਗਿਆ, ਹੁਣ ਘੋੜਸਵਾਰ ਦੀ ਕੀ ਲੋੜ ਹੈ, ਹੁਣ ਆਹ ਸ਼ਸਤਰ ਰੱਖਣ ਦੀ ਕੀ ਲੋੜ, ਹੁਣ ਤਾਂ ਕਲਮ ਦਾ ਦੌਰ ਹੈ।
ਹਾਂਜੀ ਹਾਂਜੀ, ਕਲਮ ਦਾ ਦੌਰ ਆ, ਕਲਮ ਦਾ ਨਹੀਂ ਦੌਰ।
ਜੀ ਜੀ
ਖਾਲਸੇ ਪੰਥ ਨੂੰ ਮਹਾਰਾਜ ਨੇ ਬਖਸ਼ਿਆ ਵਾ, ਇਹ ਸ਼ਾਂਤੀ ਦਾ ਪ੍ਰਤੀਕ ਆ।
ਜੀ ਜੀ
ਜਿਹੜਾ ਖਾਲਸਾ ਪੰਥ ਦਾ ਇਹ ਮਹਾਰਾਜ ਦੇ ਰਵਾਇਤੀ ਸ਼ਸਤਰ ਆ ਨਾ, ਇਹਦੀ ਚੜ੍ਹਦੀ ਦੇਗ ਤੇਗ ਫਤਿਹ ਹੋਣੀ ਆ।
ਹਾਂ, ਵਾਹ। ਆਹ
ਉਹ ਜਿਹੜੇ ਲਈ ਵਰਦੇ ਉਹ ਸਭ ਥੋਥੇ ਹੋ ਜਾਣੇ ਆ, ਉਹ ਬੰਦੂਕਾਂ ਰਹਿ ਅਗਲੇ ਸਭ ਹੋਵਣ ਥੋਥੇ।
ਹਾਂ। ਨਹੀਂ, ਲੋਕ ਤਾਂ ਹੁਣ ਵੱਡੀਆਂ ਵੱਡੀਆਂ ਗੱਡੀਆਂ ਰੱਖਦੇ ਨੇ ਲੋਕ, ਗੱਡੀ ਆਪਾਂ ਨੂੰ ਅਜੇ ਵੀ ਘੋੜਿਆਂ ਤੇ ਹੀ।
ਹਾਂਜੀ, ਮੈਂ ਨਾ ਭਾਵੇਂ ਸਾਡੇ ਕੋਲ ਵੀ ਗੱਡੀਆਂ ਕਿ ਘੋੜੇ ਕਿਉਂ ਆ? ਹੱਦ ਹੋ ਗਈ ਆ।
ਨਹੀਂ ਨਹੀਂ, ਹਾਂ ਹਾਂ,
ਗੱਡੀਆਂ ਵੀ ਆ, ਘੋੜੇ ਰੱਖਣੇ ਮਹਾਰਾਜ ਦੇ, ਰਾਖੀ ਰੱਖਣੇ ਮਹਾਰਾਜ ਦਾ ਹੁਕਮ ਆ। ਹਾਂ, ਸਵਾਲ ਬੇਤੁਕੇ ਨਹੀਂ ਕਰਨੇ।
ਚੰਗੇ ਚੰਗੇ ਮਤਲਬ ਘੋੜਸਵਾਰ ਜਿਹੜੇ ਚੰਗੇ ਸ਼ਸਤਰ, ਇਹ ਖਾਲਸੇ ਦੀ ਰਵਾਇਤ।
ਹਾਂ, ਰਵਾਇਤ ਆ। ਹਾਂਜੀ,
ਜੀ, ਮੈਂ ਇਹ ਗੱਲ ਕਰ ਰਿਹਾ ਵੀ ਲੋਕ ਇਹ ਸਵਾਲ ਕਰਦੇ ਆ ਵੀ ਉਹ ਪੁਰਾਣਾ ਸਮਾਂ ਤੇ ਲੰਘ ਗਿਆ, ਹੁਣ ਜੰਗਾਂ ਜੁੱਧਾਂ ਦਾ, ਹੁਣ ਆਪਾਂ ਕੀ ਕਰਨੇ ਆ?
ਹੁਣ ਉਹਨਾਂ ਨੂੰ ਪਤਾ ਹੀ ਨਹੀਂ, ਇਹ ਤਾਂ ਇਹ ਗੱਲ ਕੋਈ ਪਤਾ ਹੀ ਨਹੀਂ ਉਹਨਾਂ ਨੂੰ।
ਹਾਂ, ਜੀ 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 ਹਾਂ ਜੀ ਜੀ
ਇਹ ਤਾਂ ਬੇਤੁਕਾ। ਹਾਂਜੀ।
ਜਿਉਂਦਾ ਜਾਗਦਾ ਇਤਿਹਾਸ ਜਿਹੜਾ ਆ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਾ ਹੈ।
ਜੀ ਜੀ
ਜਿਉਂਦਾ ਤਿਉਂ ਖਾਲਸੇ ਨੂੰ ਜਿਵੇਂ ਮਹਾਰਾਜ ਨੇ ਸਾਜਿਆ, ਜਿਵੇਂ ਖਾਲਸੇ ਨੂੰ ਹੁਕਮ ਕੀਤਾ, ਉਹ ਜਿਉਂਦਾ ਤਿਉਂ।
ਹਾਂ। ਹਾਂ। ਜੀ
ਇੱਕ ਤਾਂ ਉਹ ਇਤਿਹਾਸ ਹੁੰਦਾ ਹੈ ਜਿਹੜਾ ਅਸੀਂ ਅੱਖਰਾਂ ਦੇ ਰੂਪ ਵਿੱਚ ਪੜ੍ਹਦੇ ਹਾਂ।
ਜੀ।
ਇਹ ਧੰਨ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪ ਖਾਲਸੇ ਨੂੰ ਸਾਜਿਆ।
ਵਾਹ ਵਾਹ।
ਇਹ ਰਵਾਇਤ ਜਿਹੜੀ ਆ ਜਾਗਦੀ ਜਿਉਂਦੀ ਹੈ।
ਹੂੰ
ਜਿੱਥੇ ਘੋੜ ਸਵਾਰੀ ਹੈ ਉੱਥੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਦਾ ਲਈ ਹਾਜ਼ਰ ਹੈ। ਗੱਡੀਆਂ ਭਾਵੇਂ ਜਿੰਨੀਆਂ ਤੁਸੀਂ ਮਰਜ਼ੀ ਲਈ ਫਿਰੋ, ਪਰ ਮਹਾਰਾਜ ਨੇ ਕਿਹਾ, ਛੇਵੇਂ ਪਾਤਸ਼ਾਹ ਨੇ ਕਹਿ ਦਿੱਤਾ ਸੀ, ਆਪਦੇ ਘੋੜ ਘੋੜੇ ਨੂੰ ਕਹਿਤਾ ਇਹ ਜਾਨ ਭਾਈ ਹੈ। ਇਸ ਲਈ ਘੋੜਿਆਂ ਤੋਂ ਬਿਨਾਂ ਗੁਰੂ ਕਾ ਖਾਲਸਾ ਜਿਹੜਾ ਨਾ ਉਹ ਕਦੀ ਸੋਭਾ ਨਹੀਂ ਪਾਉਂਦਾ। ਗੱਡੀਆਂ ਮੋਟਰਾਂ ਸਮਾਂ ਜਿਹੜਾ ਉਹ ਬਦਲਦਾ ਰਹਿੰਦਾ, ਸਮਾਜ ਬਦਲਦਾ ਰਹਿੰਦਾ, ਪਰ ਇਹ ਜੁਗੋ ਜੁਗਾ ਟਲਦਾ ਰਹੂਗਾ ਜੋ ਕਲਗੀਆਂ ਵਾਲੇ ਪਾਤਸ਼ਾਹ ਦੇ ਹੁਕਮ ਨੂੰ ਖਾਲਸਾ ਕਮਾ ਰਿਹਾ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।